ਦੇਸ਼ ਵਿੱਚ ਹੁਣ ਤੱਕ ਸਿਰਫ ਔਰਤਾਂ ਹੀ ਬਦਸਲੂਕੀ ਦਾ ਸ਼ਿਕਾਰ ਹੁੰਦੀਆਂ ਰਹੀਆਂ ਸਨ, ਪਰ ਹੁਣ ਲੱਗਦਾ ਹੈ ਛੋਟੀਆਂ ਬੱਚੀਆਂ ਵੀ ਸੁਰੱਖਿਅਤ ਨਹੀਂ ਰਹੀਆਂ। ਇਸੇ ਤਰ੍ਹਾਂ ਦਾ ਮਾਮਲਾ ਸ਼੍ਰੀ muktsar sahib ਵਿੱਚ ਸਾਹਮਣੇ ਆਇਆ ਹੈ, ਜਿੱਥੇ ਇੱਕ 13 ਸਾਲ ਦੀ ਬੱਚੀ ਨੂੰ ਅਗਵਾ ਕਰਨ ਤੋਂ ਬਾਅਦ ਉਸ ਨਾਲ ਚਾਰ ਵਿਅਕਤੀਆਂ ਨੇ ਗੈਂਗਰੇਪ ਕੀਤਾ। ਪੀੜਤ ਲੜਕੀ ਦਾ ਕਹਿਣਾ ਹੈ ਕਿ ਉਸ ਨੂੰ ਮੋਟਰਸਾਈਕਲ ਤੇ ਦੋਸ਼ੀ ਵਿਅਕਤੀ ਅਗਵਾ ਕਰਕੇ ਲੈ ਗਏ ਸਨ ਅਤੇ ਬਲਾਤਕਾਰ ਤੋਂ ਬਾਅਦ ਗੋਕੁਲ ਨਾਮ ਦੇ ਵਿਅਕਤੀ ਦੇ ਘਰ ਛੱਡ ਗਏ ਸਨ, ਜਿੱਥੇ ਗੋਕੁਲ ਨੇ ਵੀ ਉਸ ਦੇ ਨਾਲ ਬਲਾਤਕਾਰ ਕੀਤਾ।
ਉਮਰ ਕਿੰਨੀ ਹੈ ਤੁਹਾਡੀ?
13 ਸਾਲ।
ਕੀ ਨਾਮ ਨੇ ਉਹਨਾਂ ਦੇ?
ਇੱਕ ਤਾਂ ਭਗਵਾਨ ਆ ਤੇ ਇੱਕ ਗੋਕਲ ਆ, ਇੱਕ ਤੀਜੇ ਬੰਦੇ ਦਾ ਨਾਂ ਨਹੀਂ ਪਤਾ।
ਤੇ ਉਸ ਤੋਂ ਬਾਅਦ ਕੀ ਹੋਇਆ ਜੀ?
ਉਹ ਪਤਾ ਨਹੀਂ ਕਿੱਥੇ ਲੈ ਗਏ ਸੀ ਮੋਟਰਸਾਈਕਲ 'ਤੇ ਬਿਠਾ ਕੇ।
ਜੀ, ਫਿਰ ਕਿੱਥੇ ਛੱਡ ਕੇ ਗਏ ਤੁਹਾਨੂੰ?
ਫਿਰ ਇੱਕ ਭਾਈ ਜੇ ਘਰ ਛੱਡ ਗਏ ਸੀ।
ਕੀ ਉਹਨਾਂ ਨੇ ਵੀ ਕੋਈ ਗਲਤ ਹਰਕਤ ਕੀਤੀ?
ਗਣੇਸ਼, ਹਾਂ। ਹਾਂਜੀ।
ਕੁੱਲ ਕਿੰਨੇ ਜਣਿਆਂ ਨੇ ਗਲਤ ਹਰਕਤ ਕੀਤੀ ਤੁਹਾਡੇ ਨਾਲ?
ਚਾਰ ਜਣਿਆਂ ਨੇ।
ਉਧਰ ਲੜਕੀ ਦੇ ਪਿਤਾ ਰਾਜਪਾਲ ਸਿੰਘ ਨੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ, ਜਦਕਿ ਪੁਲਿਸ ਵੱਲੋਂ ਇਸ ਸਬੰਧ ਵਿੱਚ ਮਾਮਲਾ ਦਰਜ ਕਰਕੇ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ।
ਕੀ ਮਾਮਲਾ ਹੋਇਆ ਜੀ ਤੁਹਾਡਾ?
ਪਹਿਲਾਂ ਹੀ ਭਗਵਾਨ ਅਤੇ ਗੋਕਲ ਘਰੋਂ ਆ ਕੇ ਕੁੜੀ ਨੂੰ ਲੈ ਗਏ ਜੀ।
ਜੀ।
ਉਹ ਤੋਂ ਬਾਅਦ 'ਚ ਤੀਜਾ ਬੰਦਾ ਇਹਨਾਂ ਨੇ ਹੋਰ ਲਾਇਆ ਜੀ।
ਜੀ।
ਅਤੇ ਇਹਨਾਂ ਨੇ ਇਹ ਫਿਰ ਕਿਸੇ ਦੇ ਘਰੇ ਛੱਡ ਗਈ ਅਤੇ ਉੱਥੇ ਚਾਰ ਜਣੇ ਰਲ ਕੇ ਅਤੇ ਇਹਨਾਂ ਨੇ ਗੈਂਗਰੇਪ ਕੀਤਾ ਮੇਰੀ ਕੁੜੀ ਨਾਲ ਜੀ।
ਕਿੰਨੀ ਉਮਰ ਹੈ ਜੀ ਬੱਚੇ ਦੀ?
ਬੱਚੇ ਦੀ ਉਮਰ 13 ਸਾਲ ਜੀ।
ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ।
ਜੀ।
ਮੁਕੱਦਮਾ ਨੰਬਰ 73 ਮਿਤੀ 24/3/19 ਅੰਡਰ ਸੈਕਸ਼ਨ 363, 366 ਏ, 120 BB IPC, POCSO Act 3/4, 2012 PST ਮਾਮਲਾ ਬਰ ਬਿਆਨ ਰਾਜਪਾਲ ਸਿੰਘ ਸਨ of Darshan Singh, ਕੌਮ ਮਜ਼੍ਹਬੀ ਸਿੱਖ, ਵਾਸੀ ਬੂੜਾ ਗੁੱਜਰ ਰੋਡ, muktsar sahib ਦਰਜ ਰਜਿਸਟਰ ਕੀਤਾ ਗਿਆ ਹੈ, ਜੋ ਕਿ ਲੜਕੀ ਬਰਾਮਦ ਹੋ ਚੁੱਕੀ ਹੈ ਤੇ ਲੜਕੀ ਦਾ ਅੱਜ ਡਾਕਟਰੀ ਮੁਆਇਨਾ ਕਰਾ ਕੇ ਮੁਕੱਦਮੇ ਵਿੱਚ ਜੁਰਮ ਦਾ ਵਾਧਾ ਕੀਤਾ ਜਾਵੇਗਾ ਤੇ ਅਗਲੀ ਕਾਰਵਾਈ ਜਲਦੀ ਹੀ ਛੇਤੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਚਲਾਨ ਪੇਸ਼ ਅਦਾਲਤ ਕੀਤਾ ਜਾਵੇਗਾ।
ਬਹਰਹਾਲ ਪੁਲਿਸ ਇਸ ਮਾਮਲੇ ਵਿੱਚ ਪੀੜਤ ਲੜਕੀ ਦੇ ਮੈਡੀਕਲ ਤੋਂ ਬਾਅਦ ਹੋਰ ਧਾਰਾਵਾਂ ਜੋੜਨ ਦੀ ਗੱਲ ਕਹਿ ਰਹੀ ਹੈ। ਦੇਖਣਾ ਇਹ ਹੋਵੇਗਾ ਕਦੋਂ ਦੋਸ਼ੀਆਂ ਦੀ ਗ੍ਰਿਫਤਾਰੀ ਪੁਲਿਸ ਵੱਲੋਂ ਕੀਤੀ ਜਾਵੇਗੀ। ਸ਼੍ਰੀ muktsar sahib ਤੋਂ ਐਸ ਸ਼ਾਂਤ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।